ਤਪਦਾ ਸੱਚ ਨਿਊਜ਼ ਦੇਖਣ ਵਾਲੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵਕਤ ਵਿਧਾਨ ਸਭਾ ਹਲਕਾ ਜੀਰਾ ਦੇ ਬਲਾਕ ਮਖੂ ਦੇ ਪਿੰਡ ਘੁੱਦੂਵਾਲਾ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਅਸੀਂ ਖੜੇ ਹਾਂ, ਨਹਿਰ ਦੇ ਉੱਪਰ ਖੜੇ ਹਾਂ। ਪੰਚਾਇਤੀ ਜ਼ਮੀਨ ਤੁਸੀਂ ਦੇਖ ਸਕਦੇ ਹੋ, ਪਿੱਛੇ ਪੰਚਾਇਤੀ ਜ਼ਮੀਨ ਆ ਤੇ ਨਾਲ ਹੀ ਉਹ ਵੀਰ ਸਾਡੇ ਨਾਲ ਖੜੇ ਹੋਏ ਨੇ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਜਿਹੜੀ ਉਹ ਠੇਕੇ ਦੇ ਉੱਤੇ ਲਈ ਆ ਤੇ ਅੱਜ ਇੱਥੇ ਖੜੇ ਨੇ ਸਾਰੇ। ਅਹ, ਕਿਉਂ ਖੜੇ ਆ, ਕੀ ਕਾਰਨ ਆ, ਆਪਾਂ ਇਹਨਾਂ ਵੀਰਾਂ ਦੇ ਨਾਲ ਹੀ ਗੱਲਬਾਤ ਕਰਕੇ ਇਹਨਾਂ ਕੋਲੋਂ ਪੁੱਛਦੇ ਆ ਕਿ ਕੀ ਕਾਰਨ ਆ, ਕਿਉਂ ਇੱਥੇ ਅੱਜ ਅ, ਇਕੱਠੇ ਹੋਏ ਨੇ, ਮੀਡੀਆ ਦੇ ਮੀਡੀਆ ਨੂੰ ਬੁਲਾ ਕੇ ਕੀ ਗੱਲ ਕਰਨਾ ਚਾਹੁੰਦੇ ਨੇ। ਅ, ਹਾਂਜੀ ਅ, ਵੀਰ ਜੀ, ਅੱਜ ਇੱਥੇ ਇਕੱਠੇ ਹੋਏ ਹੋ ਤੁਸੀਂ ਸਾਰੇ ਅ, ਆਪਣੇ ਪਰਿਵਾਰ ਦੇ ਨਾਲ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅਸੀਂ ਇਹ ਕਹਿਣੇ ਕਿ ਅਸੀਂ ਪੰਚਾਇਤ ਦੀ ਪੈਲੀ ਲਈ ਹੋਈ ਆ ਤੇ ਸਾਡੀ ਇਹਦੀ ਨਿਸ਼ਾਨਦੇਹੀ ਨਹੀਂ ਹੋਈ ਤੇ ਬਹੱਤਰ ਤਿਹੱਤਰ ਹਜ਼ਾਰ ਰੁਪਈਆ ਕਿੱਲੇ ਚੜੀ ਹੋਈ ਆ ਇਹ ਪੈਲੀ।
ਹੂੰ
ਠੇਕ ਨਿਸ਼ਾਨ ਨਿਸ਼ਾਨ ਹਾਂ, ਪੈਲੀ ਘੱਟ ਆ ਤਾਂ ਕਰਕੇ ਨਿਸ਼ਾਨਦੇਹੀ ਕਰਾਉਣੀ।
ਨਿਸ਼ਾਨਦੇਹੀ ਕਿਉਂ, ਤੁਹਾਨੂੰ ਕੀ ਲੱਗਦਾ ਘੱਟ ਵਾ?
ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ ਇਹੀ ਕੰਮ ਚੱਲ ਰਿਹਾ ਹੈ ਕਿ ਪੈ ਪੈਲੀ ਘੱਟ ਆ, ਠੇਕਾ ਫੁੱਲ ਭਰਦੇ ਆ ਤੇ ਨਾ ਕੋਈ ਮੋਟਰ ਦਾ ਸਾਧਨ ਤੇ ਸਾਨੂੰ ਇਸ ਚੀਜ਼ ਦਾ ਕਿ ਸਾਨੂੰ ਘਾਟਾ ਪੈ ਰਿਹਾ ਹੈ ਤੇ ਸਾਡਾ ਮਤਲਬ ਜਿੰਨੀ ਮਿਹਨਤ ਅਸੀਂ ਕਰਦੇ ਸਾਨੂੰ ਪੂਰਾ ਨਹੀਂ ਮਿਲ ਰਿਹਾ।
ਹੂੰ ਓਕੇ।
ਤਾਂ ਕਰਕੇ ਅਸੀਂ ਇਹ ਅਪੀਲ ਕਰਨ ਦੇ ਚਾਹੁੰਦੇ ਮਾਨ ਸਾਹਿਬ ਨੂੰ ਕਿ ਸਾਨੂੰ ਸਾਡੀ ਨਿਸ਼ਾਨਦੇਹੀ ਜ਼ਰੂਰ ਕਰ ਦਿੱਤੀ ਜਾਵੇ ਘੁੱਦੂਵਾਲ ਦੇ ਪੈਲੀ ਦੀ।
ਹੂੰ
ਸਾਡੇ ਗਵਾਂਢ ਨਿਸ਼ਾਨਦੇਹੀ ਹੋਈ ਆ, ਬੈਗ ਫੱਤੂ ਹੋਈ ਆ ਤੇ ਘੁਰਕੀ ਹੋਈ ਆ, ਉਧਰ ਖੰਨੇ ਵਾਲੇ ਹੋਈ ਆ, ਆਲੇ ਦੁਆਲੇ ਸਾਡੇ ਸਾਰੇ ਹੋ ਰਹੀਆਂ ਤੇ ਹਾਂ ਲੌਕੇ ਕਲਾਂ ਵੀ ਹੋਈ ਆ।
ਹੂੰ ਹੂੰ
ਤੇ ਅਸੀਂ ਇਹ ਅਪੀਲ ਕਰਦੇ ਹਾਂ ਕਿ ਇੱਕ ਤਰੀਕ ਨੂੰ ਮਾਨ ਸਾਹਿਬ ਆਂਦੇ ਆ ਕਿ ਪਾਣੀ ਛੱਡਣਾ, ਤੇ ਜੇ ਇੱਕ ਤਰੀਕ ਨੂੰ ਪਾਣੀ ਛੱਡਣਾ ਫਿਰ ਸਾਡਾ ਮਸਲਾ ਫਿਰ ਅਟਕ ਜਾਣਾ।
ਹੂੰ
ਤੇ ਅਸੀਂ ਇਹ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡੀ ਇਹ ਮਤਲਬ ਕਿ ਮੈਸੇਜ ਜਿਹੜਾ ਹੈ ਕਿ ਸਾਡਾ ਕੰਮ ਕੀਤਾ ਜਾਵੇ, ਕਿ ਸਾਡੀ ਨਿਸ਼ਾਨਦੇਹੀ ਕੀਤੀ ਜਾਵੇ, ਜਲਦ ਤੋਂ ਜਲਦ ਕਰ ਦਿੱਤਾ ਜਾਵੇ।
ਹੂੰ ਤੁਸੀਂ ਅਹ, ਕੋਈ ਐਪ- ਆਪਣੀ ਲਿਖਤੀ ਰੂਪ ਦੇ ਵਿੱਚ ਕੋਈ ਐਪਲੀਕੇਸ਼ਨ ਦੇ ਦੇ ਚੁੱਕੇ ਹੋ ਪਹਿਲਾਂ ਉਹਨਾਂ ਨੂੰ?
ਹਾਂਜੀ, ਆਪਾਂ ਲਿਖਤੀ ਰੂਪ ਦੇ ਵਿੱਚ ਸਰਪੰਚ ਸਾਹਿਬ ਕੋਲ ਅਸੀਂ ਗਏ ਸੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਚਾਰ ਦੇ ਘੁੱਦੂਵਾਲ ਦੇ ਚਾਰ ਪਲਾਟ ਆ, ਚੌਂ ਪਲਾਟਾਂ ਦੀ ਅਸੀਂ ਨਿਸ਼ਾਨਦੇਹੀ ਕਰਾਉਣੀ ਆ, ਤੁਹਾਡੀ ਵੀ ਕਰਾਉਣੀ ਆ।
ਹੂੰ ਹੂੰ
ਤੇ ਮਤਲਬ ਬਹੁਤ ਜ਼ਿਆਦੀਆਂ ਐਪਲੀਕੇਸ਼ਨਾਂ ਹੋਣ ਕਰਕੇ ਆਪਾਂ ਨੂੰ ਹਫ਼ਤਾ ਲੱਗਦਾ ਅਜੇ, ਦਸ ਦਿਨ ਵੀ ਲੱਗ ਸਕਦੇ ਆ।
ਹੂੰ
ਤੇ ਅਸੀਂ ਇਹੀ ਕਹਿੰਦੇ ਯਾਰ ਦਸ ਦਿਨ ਲੱਗੇ ਤੇ ਫਿਰ ਪਾਣੀ ਛੱਡ ਦੇਣਾ ਸਾਰਿਆਂ ਆਪਣੇ ਭੈਣ ਭਰਾ ਸੱਜਣਾ ਨੇ, ਤੇ ਫਿਰ ਸਾਡਾ ਕੰਮ ਫਿਰ ਅਟਕ ਜਾਣਾ।
ਹੂੰ
ਤੇ ਹਾਂ, ਅਸੀਂ ਆਹ ਦਰਖਾਸਤ ਲਿਖਾ ਕੇ ਲਿਆਂਦੀ ਹੋਈ ਆ ਤੇ ਉਹ ਆਂਦੇ ਸੀ ਮਤਲਬ ਅਪੀਲ ਦੂਜਾ ਤੁਸੀਂ ਪਵਾਉਣੀ ਆ, ਮੋਹਰ ਲਵਾਉਣੀ ਆ ਤੇ ਹਾਂ ਮਤਾ ਪਾਉਣਾ ਫਿਰ ਹੋਵੇਗੀ।
ਹਾਂ ਹੂੰ ਹੂੰ ਸਰਪੰਚ ਸਾਹਿਬ। ਹੂੰ
ਤੇ ਉਹ ਸਰਪੰਚ ਸਾਹਿਬਾਂ ਦੇ ਅਸੀਂ ਆਲਰੇਡੀ ਕਰ ਹੀ ਚੁੱਕੇ, ਇਹਦੀ ਲੋੜ ਹੀ ਨਹੀਂ ਹੈਗੀ। ਹੋ ਸਕਦਾ ਜੇ ਆਪਾਂ ਜ਼ਿਆਦਾ ਕਰਾਂਗੇ ਤੇ ਆਪਣੇ ਦਾ ਕੋਈ ਖਿਲਾਫ ਨਾ ਹੋ ਜੇ, ਕੁਛ ਵੀ ਹੋ ਜੇ।
ਹਾਂਜੀ ਹਾਂਜੀ, ਤੁਸੀਂ ਅ, ਮਾਨ ਸਾਹਿਬ ਨੂੰ ਇਹੀ ਕਹਿਣਾ ਚਾਹੁੰਦੇ, ਕਿਉਂਕਿ ਮਾਨ ਸਾਹਿਬ ਨੇ ਜਿਵੇਂ ਪਹਿਲਾਂ ਕਹਿੰਦੇ ਰਹੇ ਆ ਕਿ ਹੁਣ ਵੀ ਉਹਨਾਂ ਦੇ ਇਹੀ ਕਹਿਣਾ ਕਿ ਪੰਚਾਇਤੀ ਜ਼ਮੀਨ ਜਿਹੜੀ ਛੁਡਾ ਰਹੇ ਨੇ ਸਾਰੀ ਨਾ, ਤੇ ਜੇ ਤੁਹਾਨੂੰ ਲੱਗਦਾ ਵਾ ਕਿ ਪੰਚਾਇਤੀ ਜ਼ਮੀਨ ਜਿਹੜੀ ਉਹ ਕਬਜ਼ੇ ਥੱਲੇ ਕਿਸੇ ਦੇ ਥੱਲੇ ਨਿਕਲੂਗੀ ਜ਼ਰੂਰ?
ਹਾਂ ਹਾਂਜੀ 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 ਨਿਕਲੇਗੀ ਵੀਰ ਜੀ, ਜਿੰਦੇ ਥੱਲੇ ਹੈਗੀ ਉਹਨੂੰ ਪਤਾ ਹੀ ਆ, ਠੀਕ ਆ ਨਾ। ਅਸੀਂ ਮਾਨ ਸਾਹਿਬ ਨੂੰ ਇਹ ਅਪੀਲ ਕਰਦੇ ਆ ਕਿ ਤੁਸੀਂ ਇਹ ਸਰਕਾਰੀ ਜ਼ਮੀਨਾਂ ਛਡਾ ਰਹੇ ਜੇ ਜਾਂ ਕੁਛ ਵੀ ਜਿੱਥੇ ਵੀ ਤੁਹਾਨੂੰ ਹੁੰਦੀ ਆ, ਜਿਵੇਂ ਕਿਸੇ ਦਾ ਨਹਿਰ ਤੇ ਕੋਠਾ ਏ, ਕੁਛ ਵੀ ਹੋ ਜੇ, ਤੁਸੀਂ ਛਡਾਉਂਦੇ। ਸਾਡੀ ਅਸੀਂ ਪ- ਦਿੱਤੀ ਹੋਈ ਆ, ਬੋਲੀ ਦੇ ਕੇ ਪੈਲੀ ਲਈ ਆ ਤੇ ਮਤਲਬ ਸਾਨੂੰ ਇਹ ਹੀ ਵੀ ਅਸੀਂ ਪ੍ਰਸ਼ਾਸਨ ਨੂੰ, ਮਾਨ ਸਾਹਿਬ ਨੂੰ ਇਹ ਅਪੀਲ ਕਰਦੇ, ਚਰਨਾਂ 'ਚ ਬੇਨਤੀ ਕਰਦੇ ਆ ਕਿ ਸਾਡੀ ਨਿਸ਼ਾਨਦੇਹੀ ਕਰ ਦਿੱਤੀ ਜਾਵੇ।
ਹੂੰ ਹੂੰ
ਤੇ ਲ- ਅੱਗੇ ਦਸ ਪੰਦਰਾਂ ਸਾਲ ਤੋਂ ਇਹ ਮਸਲਾ ਅੜਕਿਆ ਹੋਇਆ ਹੈ ਤੇ ਤੁਸੀਂ ਹੁਣ ਬਦਲਾਵ ਆਇਆ ਸਰਕਾਰ ਦਾ ਤੇ ਆਪਾਂ ਬਦਲਾਵ ਫਿਰ ਕਰਾਂਗੇ ਤੇ ਫਿਰ ਹੀ ਆਪਾਂ ਨੂੰ ਆਪਾਂ ਨੂੰ ਲੋਕਾਂ ਨੂੰ, ਆਮ ਜਨਤਾ ਨੂੰ ਪਤਾ ਲੱਗੂਗਾ ਵੀ ਹਾਂ ਠੀਕ ਕੰਮ ਹੋ ਰਹੇ ਆ।
ਹਾਂਜੀ, ਇਹ ਜਿਹੜੀ ਜ਼ਮੀਨ ਤੁਸੀਂ ਲਈ ਹੈ ਠੇਕੇ ਨੂੰ, ਇੱਥੇ ਕੋਈ ਮੋਟਰ ਵਗੈਰਾ ਹੈਗੀ ਹੈ ਇਹ 'ਚ ਕੋਈ?
ਠੀਕ ਆ। ਨਹੀਂ ਵੀਰ ਜੀ, ਕੋਈ ਮੋਟਰ ਨਹੀਂ ਹੈਗੀ, ਨਾ ਕੋਈ ਰਾਹ ਹੈਗਾ ਏ ਤੇ ਜ਼ਮੀਨ ਵੀ ਮਤਲਬ ਜਿਵੇਂ ਆਪਾਂ ਦਰਿਆ ਦਾ ਏਰੀਆ ਹੁੰਦਾ ਨਾ, ਜਿਵੇਂ ਨੀ- ਨੀਵੀਂ ਆ ਤੇ ਪਝੱਤਰ ਸੱਤਰ ਪਝੱਤਰ ਹਜ਼ਾਰ ਨੂੰ ਜ਼ਮੀਨ ਚੜੀ ਹੋਈ ਆ, ਕੋਈ ਨਹੀਂ ਹੈਗਾ, ਬਰਾਨੀ ਪੈਲੀ ਆ ਜੀ ਜਮਾ।
ਹੂੰ ਹੂੰ ਓਕੇ।
ਹਾਂ
ਹਾਂਜੀ ਗੁਰਪਾਲ ਸਿੰਘ ਜੀ, ਕੀ ਕਹਿਣਾ ਚਾਹੋਗੇ ਜਿਹੜੀ ਵੀਰ ਨੇ ਗੱਲ ਕਹੀ ਆ?
ਬਿਲਕੁਲ, ਇਹਨਾਂ ਜਿਹੜੀ ਗੱਲ ਕੀਤੀ ਨੇ ਬਰਾਨੀ ਪੈਲੀ ਏ, ਇਹਦੇ ਵਿੱਚ ਅਸੀਂ ਪਿਛਲੇ ਤੋਂ ਪਿਛਲੇ ਸਾਲ ਜੋ ਸਾਨੂੰ ਛੱਪੜ ਦਾ ਮਤਾ ਪਿਆ ਇੱਕ ਕਿੱਲੇ ਦਾ, ਉਹ ਬਲਵਿੰਦਰ ਸਰਪੰਚ ਨੇ ਪਾ ਕੇ ਦਿੱਤਾ।
ਹੂੰ ਹੂੰ ਹੂੰ
ਜਾਂਦਾ ਜਾਂਦਾ ਉਹ ਨੇਕੀ ਦਾ ਕੰਮ ਖੱਟ ਗਿਆ। ਉਹ ਆਂਦਾ ਮੈਂ ਵੀ ਇਸੇ ਰਾਹ ਥਾਣੀ, ਰੋਡ ਥਾਣੀ, ਗਲੀ ਥਾਣੀ, ਮੁਹੱਲੇ ਥਾਣੀ ਲੰਘਦਾ ਤੇ ਮੈਨੂੰ ਹੀ ਪਤਾ ਪਹੁੰਚਿਆ ਤੱਕ ਪਾਣੀ ਜਾਂਦਾ, ਲੋਕੀ ਡਿੱਗਦੇ, ਬੱਚੇ ਸਕੂਲੇ ਜਾਂਦੇ ਆ ਤੇ ਲੱਤਾਂ ਬਾਹਾਂ ਕਈਆਂ ਦੀਆਂ ਟੁੱਟਦੀਆਂ, ਸਹੀ ਗੱਲ ਕਿ ਨਹੀਂ?
ਹੂੰ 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 ਹੂੰ
ਤੇ ਉਹ ਬਲਵਿੰਦਰ ਸਰਪੰਚ ਨੇ ਪੁੰਨ ਦਾ ਕੰਮ ਖੱਟਿਆ ਵਾ, ਉਹਨੇ ਮਤਾ ਪਾਇਆ ਆਹ ਕਿੱਲੇ ਦਾ।
ਹੂੰ
ਤੇ ਆਹ ਵੇਖੋ, ਇਹਨਾਂ ਵਿਚਾਰਿਆਂ ਨੇ ਇਹਨੇ ਵੀ ਠੇਕਾ ਦਿੱਤਾ, ਇਹਨਾਂ ਛੇਆਂ ਕਿੱਲਿਆਂ ਦਾ ਠੇਕਾ ਦਿੱਤਾ ਬਹੱਤਰ ਤਿਹੱਤਰ ਹਜ਼ਾਰ ਦੇ ਹਿਸਾਬ ਤੇ।
ਓਕੇ। ਹੂੰ
ਤੇ ਹੁਣ ਆਹ ਜਿਹੜਾ ਕਿੱਲਾ ਸਾਡਾ ਛੱਪੜ ਦਾ ਕਿੱਲਾ, ਇਹ ਕਿੱਲਾ ਨਹੀਂ ਤਿੰਨ ਕਨਾਲਾਂ ਵਾ, ਤੇ ਤਿੰਨ ਕਨਾਲਾਂ ਅਸੀਂ ਕਿੱਲੇ ਦਾ ਮਤਾ ਪਵਾਇਆ ਛੱਪੜ ਦਾ, ਤਿੰਨਾਂ ਕਨਾਲਾਂ ਦਾ ਮਤਾ ਥੋੜ੍ਹਾ ਪਵਾਇਆ।
ਹੂੰ ਹੂੰ ਓਕੇ ਓਕੇ।
ਉਹ ਤੇ ਸਹਿਣ ਹੋਏ ਨੇ, ਸਾਰਾ ਪਿੰਡ ਇਕੱਠਾ ਸੀ, ਘੱਟ ਤੋਂ ਘੱਟ ਸੌ ਡੇਢ ਸੌ ਬੰਦਾ ਉਦੋਂ, ਅੱਜ ਤੋਂ ਪਿਛਲੇ ਤੋਂ ਪਿਛਲੇ ਸਾਲ ਦੋ ਸਾਲ ਪਹਿਲਾਂ ਦੀ ਗੱਲ ਕਰਦਾ ਪਿਆ, ਬਾਈ ਦੀ ਗੱਲ ਕਰਦਾ,
ਹੂੰ ਹੂੰ ਹਾਂ ਹੂੰ
ਹਾਂ ਬਾਈ ਦੀ ਗੱਲ ਬਾਈ।
ਬਾਈ ਦੇ ਵਿੱਚ ਬੋਲੀ ਹੋਈ ਸੀ।
ਓਕੇ।
ਤੇ ਉਦੋਂ ਸਰਪੰਚ ਬਲਵਿੰਦਰ ਸਿੰਘ ਨੇ ਮਤਾ ਪਾਤਾ ਸੀ ਜਾਂਦਿਆਂ ਜਾਂਦਿਆਂ ਹੀ ਕਿ ਮੈਂ ਪਿੰਡ ਦਾ ਕੋਈ ਚੰਗਾ ਨੇਕ ਜਾਂਦਾ ਜਾਂਦਾ ਲੋਕੀ ਮੈਨੂੰ ਸਲਾਹੁਣ।
ਹੂੰ ਹੂੰ
ਤੇ ਹੁਣ ਗਾਂਹ ਹੈਗੀ ਏ ਆਮ ਆਦਮੀ ਪਾਰਟੀ ਦੀ ਵਾਰੀ ਕਿ ਜੇ ਚਾਹਣ ਤੇ ਛੱਪੜ, ਹੁਣ ਛੱਪੜਾਂ ਦੀਆਂ ਗਰਾਂਟਾਂ ਮਿਲਣ ਡਈਆਂ ਨੇ।
ਹੂੰ
ਅਸੀਂ ਗਏ ਸੀ ਪਿੱਛੇ ਜੇ ਥੋੜ੍ਹਾ ਟਾਈਮ ਪਹਿਲਾਂ ਕਟਾਰੀਆ ਸਾਹਿਬ ਦੇ ਦਫ਼ਤਰ, ਉਹ ਆਂਦੇ ਤੁਸੀਂ ਲਿਆਓ, ਅਸੀਂ ਕੰਮ ਹੁਣ ਛੱਪੜ ਆਏ ਨੇ।
ਹੂੰ ਹੂੰ
ਉਹਨਾਂ ਨੇ ਵੀ ਆਖਿਆ ਹੈ, ਉਹਨਾਂ ਸ਼ਲਾਘਾਯੋਗ ਉਹਨਾਂ ਦੇ ਵਾਸਤੇ ਇਹ ਆ ਕਿ ਉਹਨਾਂ ਹੈ ਲਿਆਓ, ਛੱਪੜਾਂ ਦੀਆਂ ਗਰਾਂਡਾਂ ਪੈਣ ਡਈਆਂ, ਖੁਦਾਈ ਦਾ ਕੰਮ ਚੱਲਣ ਡਿਆ।
ਹੂੰ ਹੂੰ ਹੂੰ
ਕਟਾਰੀਆ ਸਾਹਿਬ ਨੇ ਇਹ ਗੱਲ ਆਖੀ, ਤੁਸੀਂ ਲੈ ਕੇ ਆਓ ਛੱਪੜ ਦਾ ਮਤਾ ਲੈ ਕੇ ਆਓ ਤੇ ਮਤਾ ਪਵਾਓ ਤੇ ਤੁਹਾਨੂੰ ਖੁਦਾਈ ਕਰਾ ਦਿੰਦੇ ਛੱਪੜ ਦੀ।
ਹੂੰ ਹੂੰ
ਹੁਣ ਕੰਮ ਚੱਲਣ ਡੇ ਨੇ, ਪੰਜਾਂ ਦਾ ਪੰਜ ਤਰੀਕ ਨੂੰ ਪਾਣੀ ਛੱਡ ਦੇਣਾ ਵਾ ਤੇ ਅੱਜ ਦਿਨ ਤਾਂ ਰਹਿ ਗਿਆ ਤਿੰਨ ਚਾਰ ਪੰਜ ਦਿਨ ਹੀ, ਤੇ ਪੰਜਾਂ ਦਿਨਾਂ ਵਿੱਚ ਖੁਦਾਈ ਕਿੱਥੇ ਹੋ ਗਈ ਛੱਪੜ ਦੀ?
ਓਕੇ। ਹੂੰ ਚਾਰ ਦਾ ਹੂੰ
ਹੁਣ ਛੱਪੜ ਜੇ ਇਹਦਾ ਹੁਣ ਆਹ ਜਿਹੜੇ ਗਰੀਬ ਜਨਤਾ ਹੈ ਸਾਰੀ, ਉਹ ਸਾਹਮਣੇ ਹੈਗਾ ਛੱਪੜ ਤਿੰਨ ਕਨਾਲਾਂ ਲਿਆ ਪਿੰਡੋਂ ਠੇਕੇ ਦੇ, ਤਿੰਨ ਕਨਾਲਾਂ ਛੱਪੜ, ਇੱਕ ਤਾਂ ਨਾਲੇ ਮਜ਼ਦੂਰੀ ਕਰਦੇ ਨੇ, ਦਿਹਾੜੀ ਕਰਦੇ ਨੇ, ਫਿਰ ਉਹਦੇ ਵਿੱਚੋਂ ਘਰ ਦਾ ਖਰਚਾ, ਤੁਹਾਨੂੰ ਪਤਾ ਗਰੀਬ ਬੰਦੇ ਦਾ ਸਰਕਲ ਚੱਲਦਾ ਹੈ, ਪੰਜ ਸੌ ਰੁਪਈਆ ਦਿਹਾੜੀ ਮਿਲਦੀ ਵਿੱਚ ਤੇ ਦੋ ਸੌ ਰੁਪਈਆ ਦੁੱਧ ਖਰਚੇ ਦਾ ਨਿਕਲ ਜਾਂਦਾ, ਤਿੰਨ ਸੌ ਕੋਲੇ ਬਚਿਆ, ਜਿਹੜਾ ਬੰਦੇ ਨੇ ਥਕਾਵਟ ਵੀ ਲੈਣਾ, ਦਾਰੂ ਛਿੱਕਾ ਵੀ ਪੀਣਾ, ਸੌ ਰੁਪਈਆ ਹੁੰਦਾ ਨਿਕਲਦਾ, ਦੋ ਸੌ ਰਹਿ ਗਿਆ।
ਹੂੰ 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 ਬਿ- ਬਿਲਕੁਲ। ਹੂੰ ਹੂੰ
ਦੋ ਸੌ ਦੇ ਵਿੱਚੋਂ ਚੁੱਲ੍ਹੇ ਦਾ ਖਰਚਾ ਵਿੱਚੋਂ ਸੌ ਰੁਪਈਆ ਉਹਨਾਂ ਨੇ ਕੱਢਣਾ ਛੱਪੜ ਵਾਸਤੇ। ਕਿ ਸਰਕਾਰ ਆਪਣੀ ਸੀ ਸੀਐਮ ਸੀਐਮ ਮਾਨ ਸਾਹਿਬ ਦੇ ਅੱਗੇ, ਮਾਨ ਸਾਹਿਬ ਨੂੰ ਆਪਣੀ ਬੇਨਤੀ ਹੈ, ਸੀਐਮ ਸਾਹਿਬ ਨੂੰ ਆਪਣੀ ਬੇਨਤੀ ਹੈ, ਉਹਨਾਂ ਪੰਚਾਇਤੀਆਂ ਪੈਲੀਆਂ ਜਿਨ੍ਹਾਂ ਜਿਨ੍ਹਾਂ ਨੇ ਜਿੱਥੇ ਜਿੱਥੇ ਵੀ ਕੀਤੇ ਕਬਜ਼ੇ, ਉਹਨਾਂ ਛਡਵਾਈਆਂ।
ਅੱਛਾ।
ਸਾਡੀ ਅਪੀਲ ਹੈ ਆਮ ਆਦਮੀ ਪਾਰਟੀ ਨੂੰ, ਸਰਕਾਰ ਨੂੰ, ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਸਾਡੀ ਅਪੀਲ ਹੈ ਕਿ ਸਾਡੇ ਪਿੰਡ ਦਾ ਜਿਹੜਾ ਮੁੱਦਾ ਛੱਪੜ ਦੇ ਨਿਕਾਸ ਦਾ, ਇਹ ਗੁਰਬਤ ਦੇ ਵਿੱਚ ਜਨਤਾ ਜਾਣ ਡਈ ਹੈ ਸਾਰੀ, ਤੇ ਇਹਦੇ ਵਾਸਤੇ ਉਹ ਸੀਐਮ ਸਾਹਿਬ ਚਾਨਣਾ ਪਾਉਣ। ਸਾਡੇ ਪਿੰਡ ਦੇ ਵਿੱਚ ਇਹ ਕਿੱਲੇ ਦਾ ਛੱਪੜ ਆ ਦਾ ਮਤਾ ਪਿਆ ਹੈ ਤੇ ਹੁਣ ਇਸ ਟਾਈਮ ਤਿੰਨ ਕਨਾਲਾਂ ਹੈ ਸਰਕਾਰੀ ਥਾਂ
ਤੁਸੀਂ ਚਾਹੁੰਦੇ ਵੀ ਸਾਰੇ ਨਿਸ਼ਾਨਦੇਹੀ ਇਹਦੀ ਕੀਤੀ ਜਾਵੇ ਨਾ?
ਕੀਤੀ ਜਾਵੇ।
ਤੇ ਅਹ, ਤੁਸੀਂ ਸਰਪੰਚ ਨੂੰ, ਮੌਜੂਦਾ ਸਰਪੰਚ ਜਿਹੜੇ ਉਹਨਾਂ ਕੋਲੇ ਗਏ, ਉਹਨਾਂ ਨਾਲ ਗੱਲਬਾਤ ਕੀਤੀ ਆ?
ਹਾਂਜੀ, ਉਹ
ਤੁਸੀਂ ਮੌਜੂਦਾ ਪ- ਪੰਚ ਵੀ ਹੋ?
ਹਾਂਜੀ, ਪੰਚ ਵੀ ਹੈਗੇ ਮੌਜੂਦਾ। ਅਸੀਂ ਗਏ ਸੀ, ਡਾਕਟਰ ਪ੍ਰਗਟ ਸਿੰਘ ਉਹ ਵੀ ਮੈਂਬਰ ਸੀ ਸਾਡਾ ਪੰਚ। ਇੱਕ ਮਹੀਨਾ ਅਸੀਂ ਪਹਿਲੋਂ ਜਾ ਕੇ ਆਏ ਸੀ ਦਫ਼ਤਰ। ਅਸੀਂ ਗਏ ਸੀ ਪਿੰਡ ਦੀ ਫਿਰਨੀ ਦੀ, ਉਹ ਉਹ ਸੜਕ ਬਣਨ ਵਾਲੀ, ਅੱਜ ਬੱਤੀ ਸਾਲ ਹੋ ਗਏ ਆ, ਉਹ ਪਿੰਡ ਦੀ ਫਿ- ਫਿਰਨੀ ਪ- ਪੱਕੀ ਸੜਕ ਨਹੀਂ ਬਣੀ। ਉਹ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਪ- ਪੰਚਾਇਤਾਂ ਆਈਆਂ, ਸਾਰਾ ਕਿਸੇ ਨੇ ਨਹੀਂ ਬਣਾਏ ਗਏ। ਉਹਦੇ ਵਾਸਤੇ ਗਏ ਸੀ, ਉਹਨਾਂ ਇਹ ਗੱਲ ਆਖੀ ਹੁਣ ਚੱਲਣ ਡਿਆ ਗਰਾਂਟਾਂ ਪੈਣ ਡੀਆਂ ਛੱਪੜਾਂ ਦੀਆਂ, ਪਟਾਈ ਦੀਆਂ ਚੱਲਣ ਡੀਆਂ, ਪੁਰਾਣੀਆਂ ਉਹ ਵੀ ਚੱਲਣ ਡੀਆਂ ਤੇ ਨਵੇਂ ਵੀ ਪਟੀਚਣ ਡੇ ਨੇ। ਤੁਸੀਂ ਆਪਦਾ ਛੱਪੜ ਦਾ ਮਤਾ ਪਾਓ ਤੇ ਸੀਵਰੇਜ ਆਪਦੀ ਚਾ- ਛੱਪੜ ਦੀ ਪਵਾਓ ਤੇ ਤੁਸੀਂ ਆਪਦਾ ਕੰਮ ਸ਼ੁਰੂ ਕਰੋ। ਕਟਾਰੀਆ ਸਾਹਿਬ ਨੇ ਇਹ ਗੱਲ ਕੀਤੀ ਸੀ, ਤੁਸੀਂ ਆਪਦਾ ਕੰਮ ਸ਼ੁਰੂ ਕਰੋ, ਛੱਪੜ ਪਟੀਂਦੇ ਪਏ ਨੇ। ਹੁਣ ਅੱਗੋਂ ਮਤਾ ਪਾ ਕੇ ਦੇਣਾ ਸਰਪੰਚ ਸਾਹਿਬ ਨੇ, ਤੇ ਅਸੀਂ ਪੰਚ ਹੈਗੇ ਆ, ਸਾਡਾ ਨਹੀਂ ਚਾ ਅਸੀਂ ਗੱਲ ਕੀਤੀ, ਉਹਨੇ ਮਤਾ ਪਾਇਆ ਆ ਤੇ ਮੈਂ ਕਿਹਾ ਜੇ ਉਹ ਮਤਾ ਪਾਇਆ ਹੈ ਫਿਰ ਆਪਾਂ ਛੱਪੜ ਪਟਾਈਏ। ਦੂਜੀ ਗੱਲ ਇਹ ਆ ਜਿੰਦੀ ਭਾਈ ਥਿਆ
ਨਹੀਂ, ਮਤਾ ਚ ਪਾਇਆ ਤੇ ਕੋਈ ਕਾਪੀ ਵਗੈਰਾ ਤੁਹਾਨੂੰ ਕੋਈ ਵੇਖੀ ਤੁਸੀਂ ਕੋਈ ਦੀ?
ਹਾਂਜੀ, ਨਹੀਂ ਵੇਖੀ ਹੈਗੀ। ਦੂਜੀ ਗੱਲ ਇਹ ਆ ਕਿ ਜਿੱਧਰੋਂ ਆਪਾਂ ਪੈਲੀ ਛਡਾਈ ਸੀ ਪਰਲੀ, ਪਹਿਲੋਂ ਆਂਦੇ ਪੰਚਾਇਤੀ ਪੈਲੀ, ਉਧਰ ਵਿਚਾਲੇ ਕਿੱਲਾ ਦੇਣਾ ਹੈ, ਤੇ ਫਿਰ ਨੰਬਰਦਾਰ ਸਤਨਾਮ ਸਿੰਘ ਉਹਨਾਂ ਨਾਲ ਸਹਿਮਤੀ ਹੋ ਗਈ। ਉਹ ਆਂਦੇ ਜੇ ਤੁਸੀਂ ਸਾਡੇ ਕਹੇ ਤੇ ਚੱਲੋਗੇ ਕਿ ਜੇ- ਜੇ ਛੱਪੜ ਤੁਸੀਂ ਨਾਲ ਨਾਲ ਤੁਹਾਡਾ ਵੀ ਖਰਚਾ ਬਚੂਗਾ, ਜਿਵੇਂ ਆਹ ਧਿਰ ਬਣੀਚੀ ਆ, ਗਵਰਨਮੈਂਟ ਦਾ ਵੀ ਖਰਚਾ ਬਚਣਾ, ਇੱਕ ਢੇਰੀ ਬੰਨਣੀ ਪੈਣੀ ਛੱਪੜ ਵਾਸਤੇ।
ਬਿਲਕੁਲ।
ਤੇ ਸਾਨੂੰ ਇਹ ਹੈ ਕਿ ਤਿੰਨ ਤਲਾਬ ਬੰਨਣਾ, ਇੱਕ ਚ ਗੰਦਾ ਪਾਣੀ ਆ, ਜਿਵੇਂ ਸੀਐਮ ਭਗਵੰਤ ਮਾਨ ਸਾਹਿਬ ਦੀ ਸੋਚ ਹੈ ਕਿ ਪੈਲੀਆਂ ਦਾ ਨਿਕਾਸ, ਜਿਵੇਂ ਇੱਥੇ ਸੋਲਰ ਸਿਸਟਮ ਨਹੀਂ ਹੈਗਾ, ਬੋਰ ਵੀ ਨਹੀਂ ਹੈਗਾ ਪੰਚਾਇਤੀ ਪੈਲੀ ਨੂੰ, ਇਸੇ ਪਾਣੀ ਦੇ ਨਾਲ ਆਪਾਂ ਜਿਹੜਾ ਛੱਪੜ ਦਾ ਪਾਣੀ ਆਵੇ, ਤਿੰਨ ਫਿਲਟਰ ਲੱਗ ਜਾਣ।
ਬਿਲਕੁਲ। ਇੱਕ ਉਹ ਸੀਚੇ ਵਾਲਾ ਮਾਡਲ ਜਿਹੜਾ ਤੁਸੀਂ ਕਹਿ ਰਹੇ ਹੋ।
ਹਾਂ, ਸੀਚੇ ਵਾਲਾ ਮਾਡਲ ਲੱਗ ਜੇ, ਇੱਕ ਪਿੱਛੇ ਦਾਇਰਾ ਬਣ ਜੇ, ਇੱਕ ਫਿਰ ਗਾਂ ਅਗਲਾ ਦਾਇਰਾ ਬਣ, ਫਿਰ ਤੀਜਾ ਦਾਇਰਾ, ਉਹ ਫਸਲਾਂ ਨੂੰ ਪਾਣੀ ਭਾਵੇਂ ਸੋਲਰ ਸਿਸਟਮ ਬੋਰ ਲਵਾਉਣ
ਸਾਫ਼ ਕਰਕੇ ਪਾਣੀ ਜਿਹੜਾ ਫਸਲਾਂ ਨੂੰ ਦਿੱਤਾ ਜਾਵੇ।
ਇੱਥੇ ਹੀ ਆ ਜਾਣਾ ਪਾਣੀ। ਸਾਰੇ ਨਿਕਾਸ, ਸਾਰੀਆਂ ਪ੍ਰੋਬਲਮਾਂ ਇੱਕੇ ਹੱਲੇ ਦੇ ਵਿੱਚ ਸੀਐਮ ਸਾਹਿਬ ਹੱਲ ਕਰ ਸਕਦੇ। ਇਹ ਬੇਨਤੀ ਹੈ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਨੂੰ, ਜਿਹੜੇ ਉਹਨਾਂ ਨੇ ਕੰਮ ਕਰਨੇ ਉਹਨਾਂ ਤੋਂ ਬਗੈਰ ਕੋਈ ਨਹੀਂ ਕਰ ਸਕਦਾ। ਉਹਨਾਂ ਦੀ ਚੰਗੀ ਸੋਚ ਹੈ, ਚੰਗਾ ਪਹਿਰਾ ਹੈ, ਇਹ ਸੀਐਮ ਸਾਹਿਬ ਨੇ ਇਹ ਕੰਮ ਕਰ ਸਕਦੇ ਆ, ਜਿਹੜੇ ਸਾਡੇ ਪਿੰਡ ਦੀ ਵੱਡੀ ਪ੍ਰੋਬਲਮ ਸਮੱਸਿਆ ਹੈ। ਬਾਕੀ ਗੱਲ ਜਿਹੜੀ ਸਮੱਸਿਆ ਤੁਹਾਨੂੰ ਮੈਂ ਦੱਸਿਆ, ਉਹਨਾਂ ਆਖਿਆ ਸੀਵਰੇਜ ਜੇ ਤੁਸੀਂ ਇੱਧਰੋਂ ਨਾਲੋਂ ਨਾਲੋਂ ਕਿੱਲਾ ਛਡਾਓਗੇ ਕਿ ਤੁਹਾਡਾ ਖਰਚਾ ਬਚ ਜਾਊਗਾ। ਨੰਬਰਦਾਰ ਸਾਹਿਬ ਨੇ ਆਖਿਆ ਕਿ ਅਸੀਂ ਜੇ ਤੁਸੀਂ ਨਾਲੋਂ ਕਿੱਲਾ ਛਡਾਓਗੇ, ਤੁਹਾਨੂੰ ਪਿੱਛੇ ਤੋੜ ਸੱਤ ਕਿੱਲਿਆਂ ਦੇ ਵਿੱਚ ਅਸੀਂ ਸੀਵਰੇਜ ਵੀ ਪਾਉਣ ਦੇਵਾਂਗੇ।
ਹੂੰ
ਤੇ ਆਪਾਂ ਨੰਬਰਦਾਰ ਸਾਹਿਬ ਉਹ ਆਪਣੇ ਚਾਚਾ ਜੀ ਏ, ਆਪਾਂ ਉਹਨਾਂ ਦੇ ਕਹੇ ਤੇ ਗਏ, ਉਹਨਾਂ ਦੀ ਗੱਲ ਮੰਨੀ, ਉਹਨਾਂ ਦਾ ਪੱਖ ਰੱਖਿਆ।
ਓਕੇ। ਹੂੰ
ਮੈਂ ਕਿਹਾ, ਚਾਚਾ ਜੀ ਤੁਸੀਂ ਸਿਆਣੇ ਜੇ, ਜਿਵੇਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਏ, ਤੇ ਜਿੱਥੇ ਤੁਸੀਂ ਪਹਿਰਾ ਦਿਓਗੇ ਅਸੀਂ ਤੁਹਾਡੇ ਨਾਲ ਪਹਿਰਾ ਦੇਵਾਂਗੇ।
ਹੂੰ
ਉਹਨਾਂ ਫਿਰ ਨਾਲ ਆਪਾਂ ਨੂੰ ਕਿੱਲਾ ਨਾਲ ਨਾਲ ਵੰਡਤਾ। ਉਦੋਂ ਉਹਨਾਂ ਕਿੱਲਾ ਪ- ਕਰਕੇ ਦਿੱਤਾ ਹੈ ਪੂਰਾ, ਤੇ ਹੁਣ ਫਿਰ ਕਿੱਲਾ ਹੁਣ ਉੱਤੇ ਆ ਗਿਆ ਤਿੰਨਾਂ ਕਨਾਲਾਂ ਦੇ।
ਹੂੰ ਹੂੰ
ਹੁਣ ਜਿਵੇਂ ਇਹਨਾਂ ਨੇ ਭਰਿਆ ਵਾ ਠੇਕਾ, ਇਹਨਾਂ ਛੇ ਪੂਰੇ ਲੈਣੇ ਨਾ ਕਿੱਲੇ ਤਿਹੱਤਰ ਹਿਸਾਬ ਦੇ, ਤਿਹੱਤਰ ਹਜ਼ਾਰ ਦੇ ਹਿਸਾਬ ਤੇ।
ਹੂੰ ਬਿਲਕੁਲ। ਹੂੰ
ਤੇ ਕਿਉਂ ਨਾ ਕੋਈ ਇੱਥੇ ਸੀਵਰੇਜ ਆ, ਜ- ਨਾ ਕੋਈ ਸੋਲਰ ਸਿਸਟਮ ਹੈਗਾ, ਨਾ ਕੋਈ ਬੋਰ ਹੈਗਾ ਵਾ, ਕੁਛ ਵੀ ਨਹੀਂ ਹੈਗਾ, ਕੋਈ ਨਿਕਾਸ ਨਹੀਂ ਹੈਗਾ।
ਹੂੰ ਬਿਲਕੁਲ। ਹੂੰ
ਫਿਰ ਵੀ ਇਹ ਮਾਤੜ ਬੰਦੇ ਨੇ ਕਿੱਲਾ ਕਿੱਲਾ ਪੈਲੀ ਲੈ ਕੇ ਇਹਨਾਂ ਸਾਰਨਾ ਇੱਥੇ ਕੰਮ।
ਬਿਲਕੁਲ।
ਆਪਣਾ ਗੌਰਮੈਂਟ ਨੂੰ ਵੀ ਬਜਟ ਦਾ ਉਹ ਸਾਰਾ ਜਿਹੜਾ ਇੱਥੇ ਨਿਕਾਸ ਹੋਇਆ, ਉਹ ਗੌਰਮੈਂਟ ਪੰਚਾਇਤੀ ਪੈਲੀ ਦਾ ਖਰਚਾ ਜਿੰਨਾ ਵੀ ਗਿਆ ਸਾਰਾ ਗੌਰਮੈਂਟ ਸੀਐਮ ਭਗਵੰਤ ਮਾਨ ਸਾਹਿਬ ਕੋਲੇ ਗਿਆ ਨਾ, ਤੇ ਇਹ ਨਿਕਾਸ ਵੀ ਉਹਨਾਂ ਨੇ ਕਰਨਾ, ਉਹਨਾਂ ਦੇ ਆ- ਬਣਦਾ ਵਾ।
ਹੂੰ
ਤੇ ਸਾਡੀ ਇਹ ਅਪੀਲ ਹੈ ਸਿਆ- ਭਗਵੰਤ ਮਾਨ ਸੀਐਮ ਸਾਹਿਬ ਅੱਗੇ ਕਿ ਸਾਡੇ ਪਿੰਡ ਦਾ ਨਿਕਾਸ ਕਰਿਆ ਜਾਵੇ, ਜਿਵੇਂ ਗਰੀਬ ਜਨਤਾ ਦਾ ਉਹਨਾਂ ਦਾ ਛੱਪੜ ਨਿਕਲੇ ਪਿੰਡ ਦੇ ਵਿੱਚ।
ਹੂੰ
ਐਰਕੀ ਹੁਣ ਜੇ ਚੌਵੀ ਹਜ਼ਾਰ ਰੁਪਇਆ ਠੇਕਾ ਨਾ ਇਹਨਾਂ ਤੋਂ ਭਰਿਆ ਗਿਆ ਗਰੀਬਾਂ ਤੋਂ, ਤੇ ਉਹ ਪਾਣੀ ਐਰਕੀ ਸਾਰਾ ਘੁੱਦੂ ਵਾਲੇ ਪਿੰਡ ਦੇ ਵਿੱਚ ਖੜੇਗਾ।
ਹੂੰ ਠੀਕ ਆ, ਸਮਝ ਗਿਆ ਤੁਹਾਡੀ ਗੱਲ ਕਿ ਤੁਸੀਂ ਚਾਹੁੰਦੇ ਹੋ ਕਿ ਛੱਪੜ ਜਿਹੜਾ ਉਹ ਅ, ਉਹਦੀ ਅ, ਕੀਤੀ ਜਾਵੇ ਨਿਸ਼ਾਨਦੇਹੀ ਤੇ ਇੱਥੇ ਜਿਹੜਾ ਸੀਵਰੇਜ ਪਾ ਕੇ ਪਾਣੀ ਲਿਆਂਦਾ ਜਾਵੇ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਪਾਣੀ ਆਈ।
ਵੀਰ ਜੀ, ਆਪਾਂ ਇਹ ਕਹਿੰਦੇ ਸੱਤਰ ਸਾਲ ਹੋਏ ਦੇਸ਼ ਆਜ਼ਾਦ ਹੋਏ ਨੂੰ, ਆਪਾਂ ਗਲੀਆਂ ਨਾਲੀਆਂ ਦੇ ਖੜੇ ਹੋਏ ਆ, ਠੀਕ ਹੈ ਨਾ ਵੀਰ ਜੀ? ਜਿਵੇਂ ਸ਼ਹਿਰ ਪਿੰਡ ਦੇ ਵਿੱਚ ਇੱਕ ਦੋ ਛੱਪੜ ਹੈਗੇ ਆ, ਭਰੇ ਰਹਿੰਦੇ ਨੇ, ਉਹਨਾਂ ਦੀ ਸਫਾਈ ਨਹੀਂ ਹੁੰਦੀ। ਜੇ ਮੇਰੇ ਵਰਗਾ ਹੈਗਾ ਨਾ, ਉਹ ਵੀ ਗੋਹਾ ਵਿੱਚ ਐਰਾ ਵਗੈਰਾ, ਉਹ ਉਹਨਾਂ ਛੱਪੜਾਂ ਨੂੰ ਆਪਾਂ ਇਹ ਬੇਨਤੀ ਕਰਦੇ ਪੱਕਾ ਕਰ ਦਿੱਤਾ ਜਾਵੇ, ਥੱਲੇ ਡੂੰਘੇ ਬਣਾ ਦਿੱਤੇ ਜਾਣ, ਪੂਰੇ ਚਾਰ ਹਿੱਸੇ ਵੰਡ ਦਿੱਤਾ ਜਾਵੇ ਤੇ ਉਹ ਪਾਣੀ ਜਿਵੇਂ ਆਪਾਂ ਨਹਿਰੀ ਪਾਣੀ ਵਰਤਦੇ ਆ, ਇਦਾਂ ਹੀ ਪਾਣੀ ਜਿਵੇਂ ਪੰਚਾਇਤ ਦੀ ਪੈਲੀ ਹੋ ਗਈ ਜਾਂ ਕੋਈ ਜਿਵੇਂ ਕੋਲ ਪਿੰਡ ਦੇ ਆਪਣੇ ਪੈਲੀ ਲੱਗਦੀ, ਜ਼ਰੂਰੀ ਨਹੀਂ ਪੰਚਾਇਤ ਦੀ ਪੈਲੀ ਨੂੰ ਪਾਉਣਾ, ਜੇ ਪਿੰਡ ਦੇ ਲਾਗੇ ਕੋਈ ਪੈਲੀ ਲੱਗਦੀ ਨਾ, ਉਹਨਾਂ ਛੱਪੜਾਂ ਦੇ ਵਿੱਚੋਂ ਹੀ ਪਾਣੀ ਆਪਾਂ ਪਾ ਸਕਦੇ ਹਾਂ, ਸਿੰਚਾਈ ਵਾਸਤੇ ਵਰਤ ਸਕਦੇ ਹਾਂ। ਭਗਵੰਤ ਮਾਨ ਸੀਐਮ ਸਾਹਿਬ ਕਹਿੰਦੇ ਕਿ ਅਸੀਂ ਕਿਸਾਨ ਦੇ ਪੁੱਤ ਹਾਂ, ਅਸੀਂ ਹਰ ਪੈਲੀ ਦੇ ਵਿੱਚ ਪਾਣੀ ਨਹਿਰੀ ਪਹੁੰਚਾਉਣਾ ਹੈ। ਤੇ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਛੱਪੜ ਹੈਗੇ ਹਰ ਪਿੰਡ ਦੇ ਵਿੱਚ, ਸਾਰਿਆਂ ਨੂੰ ਪੱਕਾ ਕਰਕੇ ਤੇ ਇਹਨਾਂ ਨੂੰ ਸਿੰਚਾਈ ਵਾਸਤੇ ਵਰਤਿਆ ਜਾਵੇ।
ਹੂੰ ਹੂੰ
ਹਰੇਕ ਪਿੰਡ ਦੇ ਵਿੱਚ, ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਵਿੱਚ ਤੁਸੀਂ ਗੇੜਾ ਮਾਰ ਕੇ ਵੇਖ ਲਿਓ, ਸਾਰੀਆਂ ਸੜਕਾਂ ਦੇ ਉੱਤੇ ਪਾਣੀ ਚੜ੍ਹਿਆ, ਨਕਾ ਨੱਕ ਸੜਕ ਭਰੇ ਹੋਏ ਨੇ ਛੱਪੜ। ਗਰੀਬ ਜਨਤਾ ਜਿਹੜੇ ਨਾ, ਗਰੀਬ ਜਨਤਾ ਦੇ ਘਰੇ ਪਾਣੀ ਇਸ ਟਾਈਮ ਵੜ ਜਾਂਦਾ। ਹੁਣ ਅਜੇ ਮੀਂਹ ਨਹੀਂ ਪਏ, ਘੁੱਦੂਵਾਲ ਦੇ ਜਾ ਕੇ ਵੇਖ ਲਓ, ਪਾਣੀ ਫਿਰਨੀਆਂ ਵਿੱਚ ਫਿਰਦਾ। ਸਾਡੇ ਪਿੰਡ ਵੀ ਪਾਣੀ ਇਸ ਆਏ, ਫਿਰੋਜ਼ਪੁਰ ਦੇ ਜੀ ਸਾਰੇ ਪਿੰਡਾਂ ਦੇ ਵਿੱਚ ਹੀ ਹਾਲ ਆ ਆਲਰੇਡੀ ਪੰਜਾਬ ਦੇ ਜਿੰਨੇ ਵੀ ਆ। ਤੇ ਅਸੀਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹ ਸਾਡਾ ਜ਼ਰੂਰ ਕੰਮ ਕੀਤਾ ਜਾਵੇ, ਠੀਕ ਆ ਨਾ? ਜੇ ਸਫਾਈ ਕਰਾ ਰਹੇ ਤੇ ਛੱਪੜ ਪੱਕੇ ਬਣਾ ਕੇ ਉਹਨਾਂ ਨੂੰ ਜ਼ਮੀਨ ਦੀ ਸਿੰਚਾਈ ਵਾਸਤੇ ਵਰਤਿਆ ਜਾਵੇ, ਭਲਾ ਉੱਥੇ ਮੋਟਰ ਲਾ ਦਿੱਤੀ ਜਾਵੇ। ਜੇ ਜ਼ਿਆਦਾ ਛੱਪੜ ਚਾਰ ਕਨਾਲਾਂ ਦਾ ਤੇ ਉਹਦੇ ਵਿੱਚੋਂ ਦੋ ਕਨਾਲਾਂ ਕਰਕੇ ਚਾਰ ਹਿੱਸੇ ਕਰ ਦਿੱਤੇ ਜਾਣ। ਜਿਵੇਂ ਰਾਜਸਥਾਨ ਦੇ ਵਿੱਚ ਆਪਾਂ ਪਾਣੀ ਬਚਾ ਕੇ ਖੇਤੀ ਕਰ ਸਕਦੇ ਨੇ ਲੋਕ ਪੀਣ ਵਾਸਤੇ, ਤੇ ਪਾਣੀ ਜਾ ਰਿਹਾ ਥੱਲੇ ਡੂੰਘਾ। ਸੀਐਮ ਸਾਹਿਬਾਂ ਦੇ ਪਾਣੀ ਬਚਾਉਣਾ, ਜੇ ਪਾਣੀ ਬਚਾਉਣਾ ਨਾ, ਫਿਰ ਆਹ ਜਿਹੜਾ ਆਪਾਂ ਜੇ ਛੱਪੜ ਪੱਕੇ ਕਰਕੇ ਸਿੰਚਾਈ ਵਾਸਤੇ ਸਿੰਚਾਈ ਵਾਸਤੇ ਵਰਤੀਏ, ਠੀਕ ਆ ਨਾ। ਇਹ ਜਿੰਨਾ ਚਿਰ ਇਹ ਕੰਮ ਨਹੀਂ ਹੋਊਗਾ, ਕਿਸੇ ਵੀ ਪਿੰਡ ਦੇ ਵਿੱਚ ਨਾ ਤਾਂ ਕੋਈ ਗਲੀ ਦਾ ਵਿਕਾਸ ਹੋਣਾ। ਜੇ ਜੇ ਪਾਣੀ ਜੇ ਪਾਣੀ ਹਾਂ ਹਾਂ ਜੇ ਪਾਣੀ ਦੀ ਨਿਕਾਸੀ ਸਹੀ ਤਰੀਕੇ ਨਾਲ ਹੋ ਜੇ, ਪਿੰਡ ਕਿਸੇ ਦੇ ਵਿੱਚ ਨਹੀਂ ਪਾਣੀ ਖੜਨਾ।
ਜੇ ਪਾਣੀ ਦੀ ਨਿਕਾਸੀ ਨਹੀਂ ਹੈਗੀ ਸਹੀ ਤਰੀਕੇ ਨਾਲ ਤੇ ਉਹ ਤੋਂ ਆਪਾਂ ਨੂੰ ਪਤਾ ਨਹੀਂ ਹੋਣਾ।
ਪੂਰੇ ਪੰਜਾਬ ਦੇ ਪਿੰਡ ਦੇ ਵਿੱਚ ਪਾਣੀ ਨਹੀਂ ਖੜ ਸਕਦਾ ਜੇ ਛੱਪੜ ਡੂੰਘੇ ਬਣਾ ਕੇ ਪੱਕੇ ਕਰ ਦਿੱਤੇ ਜਾਣ। ਸਿਆਸਤ ਨਾ ਕੀਤੀ ਜਾਵੇ, ਆਪਾਂ ਸਾਰੇ ਭੈਣ ਭਰਾ ਆ, ਸਿਆਸਤ ਉੱਤਰ ਉੱਪਰ ਉੱਠ ਕੇ ਕੰਮ ਕਰੀਏ। ਜਿਹੜੇ ਕੰਮ ਸਦਾ ਹੀ ਜਿਉਂਦੇ ਰਹਿੰਦੇ, ਬੰਦਾ ਜੋ ਦੁਨੀਆ ਤੋਂ ਜਾਂਦਾ ਨਾ, ਉਹਦੇ ਕੰਮਾਂ ਨੂੰ ਸਲਾਮ ਹੁੰਦੀ ਆ, ਠੀਕ ਆ ਨਾ ਵੀਰ ਜੀ। ਜੇ ਕੰਮ ਕੀਤਾ ਹੋਊਗਾ ਨਾ, ਦੁਨੀਆ ਉਹਨੂੰ ਰੋਂਦੀ ਆ, ਸਲਾਮਾਂ ਕਰਦੀ। ਜੇ ਜੇ ਜ਼ਿਆਦਾ ਆਪਾਂ ਕੰਮ ਕਰਾਂਗੇ, ਵਧੀਆ ਤਰੀਕੇ ਨਾਲ ਕੰਮ ਕਰਾਂਗੇ, ਤੇ ਫਿਰ ਸਾਰੇ ਆਪ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਹੈਲਪ ਕਰਨਗੇ ਵੀਰ ਜੀ।
ਠੀਕ ਹੈ ਜੀ।
ਹਾਂ
ਹਾਂਜੀ ਹਾਂਜੀ, ਕਹਿਣਾ ਚਾਹੁੰਦੇ ਕੁਛ?
ਹਾਂ, ਥੋੜੀ ਗੱਲ ਛੋੜ, ਨਹੀਂ ਨਹੀਂ ਛੋੜ ਗੱਲ ਕਰਨਾ ਚਾਹੀਦਾ।
ਥੋੜ੍ਹੀ ਜਿਹੀ ਕਰਿਓ ਕਿਉਂਕਿ ਵੀਡੀਓ ਕਾਫੀ ਲੰਬੀ ਹੋ ਚੁੱਕੀ ਹੈ।
ਆਪਣਾ ਨਾ ਇਹ ਪੂਰਾ ਸੱਤ ਕਿੱਲਿਆਂ ਦਾ ਰਕਬਾ ਏ।
ਹੂੰ
ਸੱਤ ਕਿੱਲਿਆਂ ਦੇ ਵਿੱਚੋਂ ਜੇ ਛੇ ਕਿੱਲੇ ਇਹਨਾਂ ਨੂੰ ਚੱਲ ਜਾਂਦੀ ਠੇਕੇ ਵਾਲੀ ਪੈਲੀ, ਕਿੱਲਾ ਇੱਕ ਛੱਪੜ ਦਾ ਏ।
ਉਹ ਤੇ ਕਿੱਲਾ ਇੱਕ ਛੱਪੜ ਦਾ ਹੋ ਗਿਆ।
ਹੁਣ ਕਿੱਲਾ ਨਹੀਂ, ਉਹ ਦੋ ਕਨਾਲਾਂ ਸਾਹਮਣੇ ਤੁਸੀਂ ਆਹ ਕੈਮਰਾ ਘੁਮਾਈ ਕਾਕੇ ਆਓ ਵੇਖੀ
ਹੂੰ
ਹਾਂ ਸਾ ਫਤਿਹ ਜੀ।
ਮਾੜਾ ਜਿਹਾ।
ਹਾਂ ਵੀਰ ਜੀ, ਇੱਕ ਬੇਨਤੀ ਕਰਨਾ ਚਾਹੁੰਦੇ, ਪੈਲੀ ਹੈਗੀ ਨੀਵੀਂ, ਠੀਕ ਆ। ਜਦੋਂ ਮੀਂਹ ਪੈਂਦਾ ਨਾ, ਇੱਥੇ ਪਾਣੀ ਭਰ ਕੇ ਵਗਦਾ। ਨੈਂ ਦਾ ਏਰੀਆ ਜੀ ਇਹ ਸਾਰਾ, ਜਿਵੇਂ ਦਰਿਆ ਦਾ ਏਰੀਆ ਹੁੰਦਾ ਏ।
ਹੂੰ
ਹਾਂ, ਪੰਜ ਪੰਜ ਫੁੱਟ ਪਾਣੀ ਵਗਦਾ ਏ। ਬਾਈ ਚਾਂਸ ਜੇ ਆਪਾਂ ਛੱਪੜ ਬਣਾ ਵੀ ਲੈਨੇ, ਕੁਛ ਵੀ ਹੋ ਜਾਂਦਾ, ਮੀਂਹ ਪਾਣੀ ਪੈਂਦਾ, ਸਾਰੀ ਫਸਲ ਡੋਬੀ ਵੀ ਜਾ ਸਕਦੀ ਆ, ਠੀਕ ਆ ਨਾ। ਅਸੀਂ ਕੰਮ ਭਲੇ ਵਾਸਤੇ ਕਰਨੇ, ਗਰੀਬਾਂ ਵਾਸਤੇ ਕਰਦੇ ਆ, ਠੀਕ ਆ ਨਾ। ਹਰੇਕ ਪਿੰਡ ਵਿੱਚ ਛੱਪੜ ਹੈਗਾ। ਅਸੀਂ ਆਣੇ ਜਿਹੜੇ ਪਿੰਡ ਵਿੱਚ ਛੱਪੜ ਹੈਗਾ ਨਾ, ਚੰਗੀ ਤਰ੍ਹਾਂ ਸੌ ਫੁੱਟ ਡੂੰਘਾ ਕਰ ਦਿੱਤਾ ਜਾਵੇ, ਕਿਸੇ ਦਾ ਨੁਕਸਾਨ ਨਾ ਹੋਵੇਗੀ। ਜਿਵੇਂ ਪੰਚਾਇਤ ਦੀ ਪੈਲੀ ਨੂੰ ਪਾਣੀ ਛੱਪੜ ਬਣਾਏ ਨੇ, ਉੱਥੇ ਠੇਕਾ ਭਰ ਕੇ ਅਗਲੇ ਇਹ ਕੰਮ ਕਰਦੇ, ਜੇ ਬਾਅਦ ਦੇ ਵਿੱਚ ਬਾਰਿਸ਼ ਹੋ ਜੇ, ਕੋ ਹੋ ਜੇ, ਨੁਕਸਾਨ ਉਹਨਾਂ ਦਾ ਵੀ ਹੋ ਸਕਦਾ।
ਹਾਂਜੀ ਹਾਂਜੀ ਬਿਲਕੁਲ।
ਆਪਾਂ ਸਾਰੀਆਂ ਗੱਲਾਂ ਮੱਦੇ ਨਜ਼ਰ ਰੱਖ ਕੇ ਧਿਆਨ ਰੱਖਣਾ ਨਾ।
ਉਹ ਤੇ ਚਲੋ ਜਦੋਂ ਜਦੋਂ ਕੋਈ ਖੁਦਾਈ ਵਗੈਰਾ ਸ਼ੁਰੂ ਹੋਊਗੀ, ਸਾਰਾ ਕੁਝ ਧਿਆਨ 'ਚ ਰੱਖ ਕੇ ਹੀ ਕੰਮ ਹੋਊਗਾ ਸਾਰਾ ਕੁਝ।
ਹਾਂ ਹਾਂ ਤੇ ਆ ਆਪਣੇ ਘੁੱਦੂਵਾਲ ਤੋਂ ਵੀਰ ਆਏ ਨੇ, ਤੁਹਾਨੂੰ ਚੰਗੀ ਤਰ੍ਹਾਂ ਚਾਨਣਾ ਪਾਉਣਗੇ।
ਹਾਂਜੀ ਹਾਂਜੀ।
ਮੈਂ ਇਹ ਗੱਲ ਕਹਿਣਾ ਚਾਹਣਾ ਸੀਐਮ ਸਾਹਿਬ ਨੂੰ, ਜੋ ਕੰਮ ਕਰਨਾ ਨਾ ਸਾਡੇ ਪਿੰਡ ਦਾ, ਇੱਥੋਂ ਤੱਕ ਵਿਗਾੜ ਗਾਂਹ ਤੱਕ ਹੋਇਆ ਫਿਰਦਾ। ਜਿਹੜੇ ਸੱਚਾਈ ਦੇ ਕੋਈ ਬੰਦਾ ਖੜਦਾ ਨਾ, ਸੱਚਾਈ ਦੇ ਪਿੱਛੇ ਕੋਈ ਨਹੀਂ ਤੁਰਦਾ ਹੈਗਾ, ਕਿਉਂਕਿ ਸਾਰਿਆਂ ਨੂੰ ਡਰ ਹੈ।
ਹਾਂਜੀ ਹਾਂਜੀ
ਜੇ ਸਾਡੇ ਨਾਲ ਮੇਰੇ ਨਾਲ ਕੋਈ ਇੱਥੇ ਤੁਰ ਕੇ ਗਿਆ ਚਲਾ ਨਾ, ਸੱਚਾਈ ਤੇ ਕੋਈ ਵੀ ਆ ਕੇ ਖੜ ਗਿਆ, ਅਗਲੇ ਨੂੰ ਡਰ ਸਾਨੂੰ ਆ ਕੇ ਲਾਮਾ ਮਿਲ ਗਿਆ ਘਰੇ, ਤੁਸੀਂ ਬਾਬੇ ਦੇ ਨਾਲ ਗਿਆ ਚਲੇ। ਆਪਾਂ ਗੱਲ ਕਰਦੇ ਸੀ, ਮਰਨਾ ਤਾਂ ਅੱਜ ਹੈਗਾ ਵਾ, ਅੱਜ ਮਰਾਂਗੇ, ਕੱਲ੍ਹ ਮਰਾਂਗੇ, ਰੋਡ ਤੇ ਮਰਾਂਗੇ, ਮੌਤ ਤਾਂ ਇੱਕ ਦਿਨ ਆਉਣੀ ਆਉਣੀ।
ਵੀਰ ਜੀ ਲਿਖੀ ਹੋਈ।
ਜੂੰਦੇ ਕੱਖ ਦੇ ਨਹੀਂ ਮਰੇ, ਬੱਤੀ ਤੇਤੀ ਲੱਖ ਦੇ ਹੈਗੇ ਆ। ਆਪਾਂ ਸੱਚ ਦੀ ਗੱਲ ਕਰਨੀ, ਅੱਜ ਵੀ ਸੱਚ ਦੀ ਕਰਨੀ, ਕੱਲ੍ਹ ਵੀ ਸੱਚ ਦੀ ਗੱਲ ਕਰਨੀ। ਸੱਚ ਇਹੋ ਹੀ ਆ ਜੋ ਤੁਹਾਡੇ ਸਾਹਮਣੇ ਆ। ਆ ਤਿੰਨ ਕਨਾਲਾਂ ਇੱਕ ਕਿੱਲੇ ਦੇ ਵਿੱਚੋਂ ਇੱਕ ਕਿੱਲਾ ਮਤਾ ਗਰੀਬਾਂ ਵਾਸਤੇ ਪਿਆ ਏ ਛੱਪੜ ਦਾ, ਤੇ ਅੱਜ ਉਹ ਸਾਰੇ ਆਉਣ ਨੂੰ ਚਾਹਵਾਨ ਸੀ ਵਿਚਾਰੇ ਇੱਥੇ ਕਿ ਬਸ ਡਰਦੇ ਨਹੀਂ ਆਏ ਕਿ ਜੇ ਅਸੀਂ ਬਾਬੇ ਦੇ ਨਾਲ ਗਏ ਚਲੇ ਸਾਡੇ ਘਰੇ ਲਾਮੇ ਚੱਲ ਜਾਣੇ।
ਹੂੰ ਹੂੰ ਮੈਂ ਉਹ ਸਮਝ ਗਿਆ ਕਿ ਸਾਹਮਣੇ ਨਹੀਂ ਕੋਈ ਆਉਣਾ ਚਾਹੁੰਦੇ ਕੋਈ।
ਸਹੀ ਗੱਲ ਕਿ ਨਹੀਂ? ਸਾਹਮਣੇ ਨਹੀਂ ਕੋਈ ਆਉਣਾ ਚਾਹੀਦਾ। ਆਹ ਤਿੰਨ ਕਨਾਲਾਂ ਤੇਰੇ ਸਾਹਮਣੇ, ਛੇ ਕਿੱਲੇ ਇਹਨਾਂ ਦੇ, ਸੱਤ ਕਿੱਲਿਆਂ, ਹਾਂ ਸੱਤ ਕਿੱਲਿਆਂ ਦਾ ਥਾਂ ਏ, ਤਿੰਨ ਕਨਾਲਾਂ ਥਾਂ ਏ, ਕਿੱਲਾ ਸਾਡਾ ਇਹ ਪੂਰਾ ਜੇ, ਛੇ ਇਹਨਾਂ ਦੇ ਪੂਰੇ ਹੋ ਜਾਣ।
ਬਸ ਇੱਕ ਮਿੰਟ ਮੈਸੇਜ ਦੇਣਾ।
ਠੀਕ ਹੈ ਸੀ। ਹਾਂਜੀ ਵੀਰੇ।
ਹਾਂਜੀ, ਆ ਸੀਐਮ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਜੋ ਵੀ ਨਿਸ਼ਾਨਦੇਹੀ ਕਰ ਦਿੱਤੀ ਜਾਵੇ ਛੇਤੀ ਛੇਤੀ, ਕਿਉਂਕਿ ਪਾਣੀ ਫਿਰ ਲੋਕਾਂ ਛੱਡ ਦੇਣਾ। ਨੰਬਰ ਦੋ ਤੇ ਅਸੀਂ ਜਿੰਨੇ ਵੀ ਸਾਰੇ ਪੰਜਾਬ ਦੇ ਪਿੰਡਾਂ 'ਚ ਜੇ ਇਦਾਂ ਹੋਇਆ ਜਿਵੇਂ ਨਹੀਂ ਨਿਸ਼ਾਨਦੇਹੀ ਕਰਦੇ, ਉਹ ਆਪ ਆਣ ਕੇ ਆਪਦੇ ਅਫਸਰਾਂ ਦੀ ਡਿਊਟੀ ਲਾਉਣ ਤੇ ਆ ਸਾਰੇ ਪਿੰਡਾਂ ਦੇ ਵਿੱਚ ਕੰਮ ਕਰਨ। ਸਾਂਝਾ ਇਨਸਾਫ, ਇਨਸਾਫ ਦੀ ਗੱਲ, ਸੱਚ ਦੀ ਗੱਲ ਆ ਵੀਰ ਜੀ। ਹਰੇਕ ਨੂੰ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ, ਝੁਕਣਾ ਨਹੀਂ ਚਾਹੀਦਾ, ਠੀਕ ਆ ਨਾ? ਸੱਚ ਚੁੱਭਦਾ ਜ਼ਰੂਰ ਆ, ਪਰ ਸੱਚ ਐਂਡ ਤੇ ਸੱਚ- ਸੱਚਾਈ ਦੀ ਜਿੱਤ ਹੁੰਦੀ ਆ। ਆਪਾਂ ਵੀ ਸੱਚਾਈ ਦੀ ਗੱਲ ਕਰ ਰਹੇ ਆ। ਸਾਡੇ ਕਿਸੇ ਭੈਣ ਭਰਾ ਨਾਲ ਕੋਈ ਵੈਰ ਵਿਰੋਧ ਨਹੀਂ। ਕੱਲ ਨੂੰ ਜਿਨ੍ਹਾਂ ਦੇ ਵੀਰਾਂ ਥੱਲੇ ਪੈਲੀ ਨਿਕਲਣੀ, ਉਹ ਵੀ ਠੇਕੇ ਲੈ ਸਕਦੇ, ਉਹਨਾਂ ਨੂੰ ਫਾਇਦਾ। ਜੇ ਬੋਰ ਹੋ ਜਾਏਗਾ ਪਚੱਤਰ ਹਜ਼ਾਰ ਨੂੰ ਆ, ਉਹਨਾਂ ਨੂੰ ਫਾਇਦਾ। ਅਸੀਂ ਲਈ ਆ ਨਾ, ਕੋਈ ਵੀ ਲੈ ਸਕਦਾ ਪੰਚਾਇਤ ਦੀ ਪੈਲੀ ਓਪਨ, ਠੀਕ ਨਹੀਂ? ਹਾਂ, ਸੀਐਮ ਮਾਨ ਸਾਹਿਬ ਨੂੰ ਇਹ ਬੇਨਤੀ ਕਰਦੇ ਆ ਕਿ ਸਾਡਾ ਘੁੱਦੂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਜਿੰਨੇ ਪਿੰਡਾਂ ਦਾ ਜੋ ਵੀ ਆ, ਸਾਡੇ ਇਹ- ਇਹ ਬੇਨਤੀ ਨੂੰ ਮਨਜ਼ੂਰ ਕਰਕੇ ਸਾਡੀ ਨਿਸ਼ਾਨਦੇਹੀ ਕਰਾ ਦਿੱਤੀ ਜਾਏ, ਛੱਪੜਾਂ ਦੀ ਸਫਾਈ ਜੋ ਵੀ ਆ ਸੀਐਮ ਮਾਨ ਸਾਹਿਬ ਕਰ ਸਕਦੇ ਨੇ, ਹੋਰ ਨਹੀਂ ਕੋਈ ਕਰ ਸਕਦਾ। ਤੇ ਮਾਨ ਸਾਹਿਬ ਦੇ ਬੜੀ ਸਾਨੂੰ ਉਮੀਦ ਆ, ਅਸੀਂ ਇਹ- ਇਸੇ ਕਰਕੇ ਬਦਲਾਅ ਵਾਸਤੇ ਸਰਕਾਰ ਬਣਾਈ ਆ ਤੇ ਸਾਨੂੰ ਮੈਸੇਜ ਇਹ ਹੀ ਆ ਕਿ ਸੀਐਮ ਮਾਨ ਸਾਹਿਬ ਕਿ ਸਾਡਾ ਜ਼ਰੂਰ ਕੰਮ ਕਰ ਦਿੱਤਾ ਜਾਵੇ। ਠੀਕ ਆ?
ਹੈ ਜੀ, ਧੰਨਵਾਦ ਜੀ।
ਹਾਂ, ਅੱਗੇ ਵੀਹ ਸਾਲ ਤੋਂ ਅਟਕਿਆ ਹੋਇਆ ਹੈ।
ਅਹ ਦਰਸ਼ਕੋ, ਗੱਲਬਾਤ ਤੁਸੀਂ ਸਾਰੀ ਸੁਣ ਚੁੱਕੇ ਹੋ। ਜਿਹੜੀ ਗੱਲ ਆ ਮੇਨ ਇਹੀ ਆ ਕਿ ਇੱਕ ਤੇ ਸੱਤ ਕਿੱਲੇ ਇੱਥੇ ਜ਼ਮੀਨ ਆ, ਜਿਹਦੇ ਵਿੱਚ ਇਹਨਾਂ ਦਾ ਕਹਿਣਾ ਕਿ ਇੱਕ ਕਿੱਲਾ ਛੱਪੜ ਵਾਸਤੇ ਛੱਡਿਆ ਹੋਇਆ ਤੇ ਛੇ ਕਿੱਲੇ ਜ਼ਮੀਨ ਜਿਹੜੀ ਆ ਉਹ ਇਹਨਾਂ ਨੇ ਠੇਕੇ ਤੇ ਲਈ ਹੋਈ ਆ। ਇਹਨਾਂ ਦਾ ਕਹਿਣਾ ਕਿ ਨਿਸ਼ਾਨਦੇਹੀ ਕਰਕੇ ਜਿਹੜੇ ਕਿੱਲਾ ਛੱਪੜ ਦਾ ਉਹ ਉਹ ਕਢਾਇਆ ਜਾਵੇ ਤੇ ਜਿਹੜੀ ਛੇ ਕਿੱਲੇ ਜ਼ਮੀਨ ਆ ਉਹ ਇਹਨਾਂ ਦੀ ਜਿਹੜੀ ਉਹ ਪੂਰੀ ਕੀਤੀ ਜਾਵੇ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਕੇ ਜਿਹੜੀ ਆ ਉਹ ਸਹੀ ਤਰੀਕੇ ਦੇ ਨਾਲ ਜਿਹੜੀ ਆ ਨਿਸ਼ਾਨਦੇਹੀ ਕੀਤੀ ਜਾਵੇ ਤੇ ਜਿਹੜਾ ਬਣਦਾ ਇਨਸਾਫ ਆ ਉਹ ਇਹਨਾਂ ਨੂੰ ਦਿੱਤਾ ਜਾਵੇ। ਸਤਿ ਸ੍ਰੀ ਅਕਾਲ ਜੀ।